ਸਰ ਕੀ ਕਹਿਣਾ ਚਾਹੁੰਦੇ ਹੋ ਜੀ ਅ ਅੱਜ ਜਿਹੜਾ ਇਹ ਅਫੀਮ ਫੜੀ ਹੈ ਜੀ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰਨ ਸ਼ਰਮਾ ਆਈਪੀਐਸ ਅਤੇ ਡੀਐਸਪੀ ਰਾਜਪੁਰਾ ਸਰਕਲ ਸਰਦਾਰ ਮਨਜੀਤ ਸਿੰਘ ਦੀਆਂ ਹਦਾਇਤਾਂ ਮੁਤਾਬਕ ਅਸੀਂ ਕੱਲ ਅਗਸਤ ਕੱਢੀ ਹੋਈ ਸੀ ਜੋ ਸਾਡੇ ਥਾਣੇਦਾਰ ਬਲਵੀਰ ਸਿੰਘ ਦੀ ਅਗਵਾਈ ਵਿੱਚ ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਅੰਡਰ ਬ੍ਰਿਜ ਅਗਸਤ ਦੌਰਾਨ ਇੱਕ ਵਿਅਕਤੀ ਜਿਹੜਾ ਸਲੀਮ ਖਾਨ ਅਤੇ ਇਹਦੇ ਨਾਲ ਪਰਮਜੀਤ ਪੰਮਾ ਜਿਨ੍ਹਾਂ ਨੂੰ ਰੋਕ ਕੇ ਚੈੱਕ ਕੀਤਾ ਜਿਨ੍ਹਾਂ ਕੋਲੋਂ 1 ਕਿਲੋ ਅਫੀਮ ਅਤੇ 93000 ਰੁਪਇਆ ਡਰੱਗ ਮਣੀ ਜਿਹੜੀ ਸਾਨੂੰ ਬਰਾਮਦ ਹੋਈ ਹੈ ਅੱਜ ਅਸੀਂ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਾਂਗੇ ਰਿਮਾਂਡ ਦੌਰਾਨ ਸਾਨੂੰ ਹੋਰ ਵੀ ਇਹਨਾਂ ਕੋਲੋਂ ਖੁਲਾਸੇ ਹੋਣ ਦੀ ਉਮੀਦ ਹੈ ਜੀ ਸਰ ਇਹਨਾਂ ਦਾ ਕੋਈ ਪਹਿਲਾ ਬੈਕਗ੍ਰਾਉਂਡ ਹੈ ਕਿਤਾ ਤੁਸੀਂ ਬੈਕਗ੍ਰਾਉਂਡ ਉਹ ਸਾਡਾ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਸੀਂ ਜੋ ਵੀ ਸਾਹਮਣੇ ਆਊਗਾ ਉਹ ਦੁਆਰੇ ਤੁਹਾਨੂੰ ਪ੍ਰੈਸ ਨੂੰ ਸਾਰੀ ਜਾਣਕਾਰੀ ਦੇ ਦੇ ਜੀ ਮਤਲਬ ਇਹ ਪਤਾ ਲੱਗਿਆ ਕਿ ਅਜੇ ਇਹਨਾਂ ਦੇ ਪੁਰਾਣੇ ਕੋ ਪਰਚੇ-ਪੁਰਚੇ ਹੈ ਜਾਂ ਨਹੀਂ ਨਹੀਂ ਉਹ ਅਸੀਂ ਪਤਾ ਕਰ ਰਹੇ ਹਾਂ ਸਾਡੇ ਯੁੱਧ ਨਸ਼ਿਆਂ ਵਿਰੁੱਧ ਜਿਹੜੀਆਂ ਸਾਡੀਆਂ ਐਸਐਸਪੀ ਸਾਹਿਬ ਵੱਲੋਂ ਡਿਪੀ ਸਾਹਿਬ ਵੱਲੋਂ ਜੋ ਹਦਾਇਤਾਂ ਆndੀਆਂ ਨੇ ਉਹਨਾਂ ਮੁਤਾਬਕ ਹੀ ਅਸੀਂ ਡਿਊਟੀ ਤੇ ਸੀਗੇ ਉਦੋਂ ਸਾਨੂੰ ਇਹ ਵੱਡੀ ਕਾਮਯਾਬੀ ਮਿਲੀ ਆ ਸਰ ਇਹ ਕਿੱਥੋਂ ਆਫੀਮ ਲੈ ਕੇ ਆ ਰਹੇ ਸੀ ਤੇ ਕਿੱਥੇ ਇਹਨਾਂ ਨੇ ਦੇਣੇ ਸੀਗੇ ਉਹ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਰਿਮਾਂਡ ਲੈ ਕੇ ਉਹ ਸਾਰੀ ਇਨਵੈਸਟੀਗੇਸ਼ਨ ਦੌਰਾਨ ਬਾਅਦ ਤੋਂ ਜਾਣਕਾਰੀ ਮਿਲਦੀ ਰਹੂਗੀ ਕੀ ਬਥਾਈ ਕਿ ਸਾਰੀ ਦੀ ਅਫੀਨ ਦੀ ਮਾਰਕੀਟ ਕੀਮਤਾਂ ਅਸੀਂ ਨਹੀਂ ਸ਼ੋਅ ਕਰ ਸਕਦੇ ਪਰ ਇਹ ਨਸ਼ਾ ਮਤਲਬ ਕਾਫੀ ਹੈਵੀ ਉੱਤੇ ਕਾਫੀ ਮਹਿੰਗਾ ਹੁੰਦਾ ਕੀ ਕਹਿਣਾ ਚਾਹੋਗੇ ਸਰ ਤੁਹਾਨੂੰ ਲਗਾਤਾਰ ਤੁਸੀਂ ਜੱਦੇ ਐਸਐਚਓ ਲੱਗੇ ਹੋਰੇ ਲਗਾਤਾਰ ਸਫਲਤਾ ਪ੍ਰਾਪਤ ਹੋ ਰਹੀ ਹੈ ਕਦੀ ਅਫੀਨ ਪੜੀ ਜਾਂਦੀ ਹੈ ਕਦੀ ਹੋਰ ਜਿਹੜੇ ਚੋਰ ਹੈ ਕੀ ਕਹਿਣਾ ਚਾਹੋਗੇ ਹਜੇ ਜਿਹੜੇ ਕਾਨੂੰਨ ਤੋੜਦੇ ਆ ਲੋਕ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਨੀ ਅਸੀਂ ਆਪਣੀ ਮਿਹਨਤ ਕਰਦੇ ਆ ਜੀ ਮਿਹਨਤ ਦਾ صدਕਾ ਮਿਹਨਤ ਦੇ ਵਿੱਚ ਕਾਮਯਾਬੀ ਮਿਲਦੀ ਹੁੰਦੀ ਹੈ ਕੋਈ ਵੀ ਬੰਦਾ ਜੋ ਮਿਹਨਤ ਕਰੂਗਾ ਉਹਨੂੰ ਕਾਮਯਾਬੀ ਹਮੇਸ਼ਾ ਮਿਲਦੀ ਹੈ ਇਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜਿਹੜੇ ਗਲਤ ਕੰਮ ਕਰਦੇ ਆ ਜ ਆਪਣੇ ਸ਼ਹਿਰ ਦੇ ਵਿੱਚ ਇਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਜੀ ਸਰਕਾਰ ਤੇ ਪੁਲਿਸ ਬਹੁਤ ਸਖਤ ਹੈ ਨਸ਼ਿਆਂ ਪ੍ਰਤੀ ਇਸ ਕਰਕੇ ਆਪਣੇ ਗਲਤ ਕੰਮ ਛੱਡ ਦੇਣ ਨਹੀਂ ਤਾਂ ਸਾਰੇ ਸਲਾਖਾਂ ਦੇ ਪਿੱਛੇ ਹੋਣਗੇ